ਪੱਗ ਨਹੀਂ ਬੰਨੀ, ਜੂੜਾ ਕੀਤਾ, ਮੂੰਹ ਦੇ ਉੱਤੇ ਡਰ। ਉਹ ਤੇ ਜੋ ਕੁਝ ਅਮਰੀਕਾ 'ਚ ਹੋ ਰਿਹਾ ਹੋ ਹੀ ਰਿਹਾ, ਪਰ ਸਾਡੀ ਕਮਿਊਨਿਟੀ ਉਹਨੂੰ ਕਿੱਦਾਂ ਅਟੈਕ ਕਰ ਰਹੀ? ਉਹਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ। ਠੀਕ ਆ, ਮੌਤਾਂ ਹੋਈਆਂ, ਸਾਨੂੰ ਬਹੁਤ ਦੁੱਖ ਆ, ਉਹ ਜਾਨਾਂ ਕਦੀ ਵਾਪਸ ਨਹੀਂ ਆ ਸਕਦੀਆਂ, ਉਹਨਾਂ ਪਰਿਵਾਰਾਂ ਤੋਂ ਅਸੀਂ ਮਾਫੀ ਮੰਗਦੇ ਆ। ਪਰ ਜਿਹੜੇ ਤਰੀਕੇ ਨਾਲ ਉਸ ਬੱਚੇ ਨਾਲ, ਉਹ ਨੌਜਵਾਨ ਨਾਲ ਇਹ ਦੇਸ਼ ਦੀ ਸਰਕਾਰ ਇਸ ਟਾਈਮ ਤੇ ਕਰ ਰਹੀ ਆ, ਕਰ ਕਿਉਂ ਰਹੀ ਆ? ਕਿਉਂਕਿ ਸਿੱਖ ਅਜੇ ਤੱਕ ਆਪਣੀ ਪਹਿਚਾਨ ਨਹੀਂ ਬਣਾ ਪਾਏ ਇਸ ਦੇਸ਼ ਵਿੱਚ। ਹੁਣ ਇਕੱਲਾ ਕੇਸ ਨਹੀਂ ਲੜਿਆ ਜਾਊਗਾ। ਅਮਰੀਕਨ ਜਿਹੜਾ ਸਿਸਟਮ ਹੈ, ਜੁਡੀਸ਼ੀਅਲ ਸਿਸਟਮ ਹੈ, ਇਹਨਾਂ ਨੂੰ ਦੱਸਣਾ ਪਊਗਾ ਕਿ ਜਦੋਂ ਸਿੱਖ ਤੁਸੀਂ ਕਸਟਡੀ 'ਚ ਲੈਂਦੇ ਹੋ ਉਹਦੀ ਦਸਤਾਰ ਦੀ ਇੰਪੋਰਟੈਂਸ, ਉਹਦੀ ਮਰਿਆਦਾ, ਸਿੱਖ ਮਰਿਆਦਾ ਦੀ ਇੰਪੋਰਟੈਂਸ ਕੀ ਆ।
ਤੇ ਉਹਦੀ ਦਸਤਾਰ ਦਾ
ਜਿਹੜੇ ਹਿਸਾਬ ਨਾਲ ਇਹਨਾਂ ਨੇ ਮਸਲਾ ਬਣਾ ਲਿਆ, ਇੱਕ ਐਕਸੀਡੈਂਟ ਦਾ ਨਹੀਂ, ਇੱਕ ਡੈਮੋਕ੍ਰੈਟ ਰਿਪਬਲਿਕਨ ਪਾਰਟੀ ਦੇ ਵਿੱਚ ਉਹਨੂੰ ਮੋਹਰਾ ਬਣਾ ਕੇ ਉਹਨੂੰ ਵਰਤਣ ਡਏ ਆ। ਉਹ ਵਿਚਾਰਾ ਡਰਿਆ ਪਿਆ, ਆਂਦੇ ਉਹ ਤੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਇਆ। ਤੁਸੀਂ ਆਪੇ ਹੀ ਸੋਚੋ, ਤੁਹਾਡੇ ਕੋਲ ਐਕਸੀਡੈਂਟ ਹੋਇਆ ਹੋਵੇ, ਤੁਸੀਂ ਤੇ ਹਿੱਲ ਜਾਂਦੇ ਹੋ, ਆਲੇ ਦੁਆਲੇ ਤੁਹਾਡੇ ਲੋਕ ਇਕੱਠੇ ਹੋ ਜਾਣ ਸਰਕਾਰ ਦੇ, ਤੇ ਤੁਹਾਨੂੰ ਕੋਈ ਜਵਾਬ ਦਿੱਤਾ ਜਾਊਗਾ? ਅੱਧੀ ਅੰਗਰੇਜ਼ੀ ਦੇ ਬੰਦਾ ਉਦਾਂ ਹੀ ਭੁੱਲ ਜਾਂਦਾ। ਕਦੀ ਕਿਸੇ ਜੂਇਸ਼ ਦੇ ਬੱਚੇ ਨਾਲ ਹੋ ਸਕਦਾ ਜੋ ਸਾਡੇ ਨਾਲ ਹੋ ਰਿਹਾ? ਨਹੀਂ ਹੋ ਸਕਦਾ। ਗੋਰੇ ਨਾਲ ਹੋ ਸਕਦਾ? ਨਹੀਂ ਹੋ ਸਕਦਾ। ਕਾਲੇ ਨਾਲ ਹੋ ਸਕਦਾ? ਸ਼ਾਇਦ ਹੋ ਸਕਦਾ ਹੋਵੇ। ਔਰ ਕੋਰਟ ਰੂਮ 'ਚ ਮੇਰੇ ਵੀਰ ਪੱਗ ਤੋਂ ਬਿਨਾ ਸਿੱਖ ਨੌਜਵਾਨ ਉਦਾਂ ਖੜਾ ਕੀਤਾ, ਉਹ ਸਹੀ ਆ? ਸਾਡੀਆਂ ਜਥੇਬੰਦੀਆਂ ਕਿੱਥੇ ਨੇ? ਇਹ ਹੰਡਰਡ ਪਰਸੈਂਟ ਇੱਕ ਡੈਮੋਕ੍ਰੈਟ ਵਰਸਸ ਰਿਪਬਲਿਕਨ ਇਸ਼ੂ ਆ। ਸਾਰਿਆਂ ਨੂੰ ਪਤਾ ਜਿਹੜਾ ਕੈਲੀਫੋਰਨੀਆ ਦੇ ਗਵਰਨਰ ਆ, he is a likely president. ਉਹਨਾਂ ਨੇ ਆਉਣ ਵਾਲੇ ਟਾਈਮ 'ਚ ਹੋ ਸਕਦਾ ਅਮਰੀਕਾ ਦੇ ਪ੍ਰੈਜ਼ੀਡੈਂਟ ਬਣਨ। ਇਲੀਗਲ ਇਮੀਗ੍ਰੈਂਟ ਦਾ ਟੈਗ ਲਾ ਕੇ, ਇਲੀਗਲ ਇਮੀਗ੍ਰੈਂਟ ਨਹੀਂ ਆ ਉਹ, ਇੱਥੇ ਵੀਜ਼ੇ, ਮਤਲਬ ਉਹ ਵੀਜ਼ੇ ਲਈ ਅਪਲਾਈ ਕੀਤਾ ਜਾਂ ਕਹ ਲਓ ਉਹਦਾ ਐਪਲੀਕੇਸ਼ਨ ਲੱਗੀ ਪਈ ਆ ਅਸਾਈਲਮ ਦੀ।
ਨਹੀਂ, ਉਹਦੇ ਕੋਲ ਵਰਕ ਪਰਮਿਟ ਹੈ
ਹਾਂ, ਵਰਕ ਪਰਮਿਟ ਹੈਗਾ ਇੱਕ ਪ੍ਰੋਪਰ। ਤੁਸੀਂ ਉਹਨੂੰ ਪਹਿਲੀ ਗੱਲ ਤੇ ਝੂਠ ਬੋਲਿਆ ਕਿ ਇਲੀਗਲ ਆ। ਉੱਥੇ ਸ਼ਾਇਦ ਲੱਗਾ ਹੀ ਨਾ ਹੋਵੇ ਕਿ ਇੱਥੇ ਯੂ ਟਰਨ ਨਹੀਂ ਲੈ ਸਕਦੇ, ਜਾਂ ਉੱਥੇ ਜਿਹੜੀ ਸਾਈਨਸ ਆ ਉਹਨਾਂ ਦੀ ਵਿਜ਼ਿਬਿਲਟੀ ਨਾ ਹੋਵੇ। ਜਿਹੜੀ ਉਹਦੀ ਬਣਦੀ ਸਜ਼ਾ ਉਹ ਦੇਣੀ ਚਾਹੀਦੀ ਆ ਕਾਨੂੰਨ ਦੇ ਮੁਤਾਬਕ।
ਕਾਨੂੰਨ ਦੇ ਮੁਤਾਬਕ।
ਪਰ ਆ ਜੋ ਕੁਝ ਕਰ ਰਹੇ ਆ ਕਿ ਪੰਜਾਹ ਸਾਲ ਸਜ਼ਾ ਲਾ ਦਾਂਗੇ, ਉਹਨੂੰ ਦੇਸ਼ ਚੋਂ ਕਢਾ ਦਾਂਗੇ, ਸਿੰਪਲੀ ਇੱਕ ਡੈਮੋਕ੍ਰੈਟ ਵਰਸਸ ਰਿਪਬਲਿਕਨ ਇਸ਼ੂ ਆ।
ਆਮ ਸੋਸ਼ਲ ਮੀਡੀਆ ਤੇ ਨਾ ਪੰਤਾਲੀ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਜੀ, ਇਹਦੇ ਲਈ ਮਾਫੀ ਲਈ ਐਪਲੀਕੇਸ਼ਨਸ ਕਰੋ, ਫੰਡ ਇਕੱਠਾ ਕਰੋ। ਤੁਹਾਨੂੰ ਲੱਗਦਾ ਵੀ ਟੂ ਅਰਲੀ ਹੈ?
ਨਹੀਂ, ਫੰਡ ਨਹੀਂ ਇਕੱਠਾ ਕਰਨਾ ਚਾਹੀਦਾ। ਮੈਨੂੰ ਲੱਗਦਾ ਜੇ ਕੋਈ ਫੰਡ ਇਕੱਠਾ ਕਰ ਰਿਹਾ, ਪਲੀਜ਼ ਇਹ ਚੀਜ਼ ਨਾ ਕਰੋ। ਮੇਰੀ ਫੈਮਿਲੀ ਨਾਲ ਗੱਲ ਹੋਈ ਆ।
ਅੱਛਾ, ਹੋ ਗਈ ਜੀ?
ਹਾਂਜੀ, ਫੈਮਿਲੀ ਨੇ ਕੋਈ ਫੰਡ ਨਹੀਂ ਅਪਰੂਵ ਕੀਤਾ। ਫਲੋਰੀਡਾ ਦਾ ਨੰਬਰ ਇੱਕ ਵਕੀਲ ਜਿਹੜਾ ਹੋਵੇ ਉਹ ਆਪਾਂ ਹਾਇਰ ਕਰੀਏ। ਮੈਂ ਕਹਿੰਦਾ ਅਮਰੀਕਾ ਦਾ ਵੀ ਹੋਵੇ, ਹਾਂ ਕਿ ਅਸੀਂ ਕਰ ਨਹੀਂ ਸਕਦੇ? ਕਰ ਸਕਦੇ ਹਾਂ। ਫਲੋਰੀਡਾ ਜਾ ਕੇ ਉਸ ਫੈਮਿਲੀ ਨੂੰ ਪਹਿਲਾਂ ਉਹਨਾਂ ਤੋਂ ਫੋਰਗਿਵਨੈਸ ਮੰਗੀਏ, ਮਾਫੀ ਮੰਗ ਮਾਫੀ ਮੰਗੀਏ ਉਹਨਾਂ ਤੋਂ ਕਿ ਸੌਰੀ, ਅਸੀਂ ਜੋ ਹੋਇਆ ਗਲਤ ਹੋਇਆ। You know, it's my humble request to the family. We ask as a community, we come together and we ask for your forgiveness. We cannot bring back the lives, but we as a community are shattered of what is happening in Florida.
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ। ਸਾਡੇ ਨਾਲ ਨੇ ਡਾਕਟਰ ਸਵੈ ਮਾਨ ਸਿੰਘ ਜੀ। ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰ ਰਹੇ ਆ ਰਹੇ ਹਾਂ ਜੋ ਫਲੋਰੀਡਾ ਟਰੱਕ ਹਾਦਸਾ ਇੱਕ ਗਲਤ ਮੋੜ ਦੇ ਕਰਕੇ ਸਾਰਾ ਕੁਝ ਅਮਰੀਕਾ ਦੇ ਵਿੱਚ ਕਾਫੀ ਹਿਲਜੁਲ ਹੋਈ, ਉਸ ਦੀ ਬਾਬਤ ਡਾਕਟਰ ਸਾਹਿਬ ਦੀ ਇੱਕ ਵੀਡੀਓ ਕੱਲ ਦੀ ਵਾਇਰਲ ਹੋ ਰਹੀ ਹੈ। ਉਹਨਾਂ ਵੱਲੋਂ ਇੱਕ ਜਨਤਕ ਸੰਦੇਸ਼ ਦਿੱਤਾ ਗਿਆ, ਕਰੋੜਾਂ ਬੰਦਿਆਂ ਨੇ ਉਹ ਸੰਦੇਸ਼ ਨੂੰ ਦੇਖਿਆ, ਲਾਈਕ ਕੀਤਾ। ਉਹਦੀ ਬਾਬਤ ਅੱਜ ਸਾਨੂੰ ਫੋਲਸਮ ਆਊਟਲੈਟਸ ਤੇ ਕੁਦਰਤੀ ਮਿਲ ਗਏ ਤੇ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, punjabi lok channel ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਡਾਕਟਰ ਸਾਹਿਬ, ਜਿਹੜਾ ਤੁਸੀਂ ਉਹ ਜਨਤਕ ਸੰਦੇਸ਼ ਇੱਕ ਵੀਡੀਓ ਦੇ ਰਾਹੀਂ ਦਿੱਤਾ, ਪੂਰੇ ਮੀਡੀਆ ਦੇ ਵਿੱਚ ਉਹਨੇ ਤਰਥੱਲੀ ਮਚਾਈ ਹੋਈ, ਉਹ ਮੈਸੇਜ ਦੇ ਵਿੱਚ ਅਸਲ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਦੇਖੋ, ਮੈਂ ਨਾ ਮੈਂ ਜ਼ਿਆਦਾ ਧਿਆਨ ਨਹੀਂ ਦੇ ਰਿਹਾ ਸੀ ਇਸ ਮਸਲੇ ਬਾਰੇ, ਕਿਉਂਕਿ ਮੈਨੂੰ ਲੱਗਾ ਇੱਕ ਐਕਸੀਡੈਂਟ ਹੋ ਗਿਆ, ਮੈਂ ਇਹਦੇ ਵੱਲ ਜ਼ਿਆਦਾ ਕੋਈ ਵਿਚਾਰ ਨਹੀਂ ਕੀਤਾ, ਨਾ ਸੋਚਿਆ ਵੀ ਨਹੀਂ ਉਹਦੇ ਬਾਰੇ, ਹਨਾ। ਕੱਲ ਮੈਂ ਕੇਸ ਤੋਂ ਨਿਕਲਦਿਆਂ ਹਸਪੀਟਲ ਤੋਂ ਤੇ ਮੈਂ ਸਕਰੀਨ ਤੇ ਵੇਖਿਆ ਉਹ ਨੌਜਵਾਨ ਦੀ ਫੋਟੋ, ਪੱਗ ਨਹੀਂ ਬੰਨੀ, ਜੂੜਾ ਕੀਤਾ, ਮੂੰਹ ਦੇ ਉੱਤੇ ਡਰ। ਮੈਂ ਕਿਹਾ ਯਾਰ ਇਹ ਇਹ ਉਹੀ ਨਹੀਂ। ਫਿਰ ਮੈਂ ਟੀਮ ਨੂੰ ਫੋਨ ਕੀਤਾ, ਮੈਂ ਕਿਹਾ ਥੋੜਾ ਜਿਹਾ ਪਤਾ ਕਰੋ, ਔਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਤੇ ਜੋ ਕੁਝ ਅਮਰੀਕਾ 'ਚ ਹੋ ਰਿਹਾ ਹੋ ਹੀ ਰਿਹਾ, ਪਰ ਸਾਡੀ ਕਮਿਊਨਿਟੀ ਉਹਨੂੰ ਕਿੱਦਾਂ ਅਟੈਕ ਕਰ ਰਹੀ ਆ। ਤੇ ਮੈਂ ਕਿਹਾ ਯਾਰ ਇੱਕ ਨੌਜਵਾਨ ਆ, ਅਸੀਂ ਸੌ ਚੀਜ਼, ਮੈਂ ਹੁਣ ਇੱਥੇ ਤੁਹਾਡੇ ਵੱਲ ਆ ਰਿਹਾ ਸਾਂ, ਮੈਂ ਸੈੱਲਫੋਨ ਯੂਜ਼ ਕੀਤਾ ਕਿੰਨੀ ਵਾਰੀ, ਆਪਣੇ ਕੋ ਲਾਈਟ ਕਈ ਵਾਰੀ ਆਪਾਂ ਕੱਢ ਦਿੰਦੇ ਆ, ਸਟਾਪ ਸਾਈਨ ਤੇ ਪ੍ਰੋਪਰ ਨਹੀਂ ਰੋਕਦੇ, ਇਹਦਾ ਮਤਲਬ ਅਸੀਂ ਤੁਸੀਂ ਕੱਲ ਸਾਨੂੰ ਦੇਸ਼ ਚੋਂ ਕੱਢ ਦੋਗੇ, ਸਾਡਾ ਉਹ ਕਰੋਗੇ ਜੋ ਉਹਨਾਂ ਕਰ ਰਹੇ ਹੋ। ਇੱਕ ਇੱਕ ਗਲਤੀ ਉਹਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ। ਠੀਕ ਆ, ਮੌਤਾਂ ਹੋਈਆਂ, ਸਾਨੂੰ ਬਹੁਤ ਦੁੱਖ ਆ, ਉਹ ਜਾਨਾਂ ਕਦੀ ਵਾਪਸ ਨਹੀਂ ਆ ਸਕਦੀਆਂ, ਉਹਨਾਂ ਪਰਿਵਾਰਾਂ ਤੋਂ ਅਸੀਂ ਮਾਫੀ ਮੰਗਦੇ ਆ, ਪਰ ਜਿਹੜੇ ਤਰੀਕੇ ਨਾਲ ਉਸ ਬੱਚੇ ਨਾਲ, ਉਹ ਨੌਜਵਾਨ ਨਾਲ ਇਹ ਦੇਸ਼ ਦੀ ਸਰਕਾਰ ਇਸ ਟਾਈਮ ਤੇ ਕਰ ਰਹੀ ਆ, ਕਰ ਕਿਉਂ ਰਹੀ ਆ? ਕਿਉਂਕਿ ਸਿੱਖ ਅਜੇ ਤੱਕ ਆਪਣੀ ਪਹਿਚਾਣ ਨਹੀਂ ਬਣਾ ਪਾਏ ਇਸ ਦੇਸ਼ ਵਿੱਚ। ਜੇ ਸਾਡੀ ਪਹਿਚਾਣ ਇਸ ਦੇਸ਼ 'ਚ ਹੁੰਦੀ, ਕਦੀ ਹੋ ਨਹੀਂ ਸਕਦਾ ਸੀ ਸਾਡੇ ਬੱਚੇ ਨਾਲ ਉਹ ਹੁੰਦਾ, ਕਦੀ ਜੂ ਕਦੀ ਕਿਸੇ ਜੂਇਸ਼ ਦੇ ਬੱਚੇ ਨਾਲ ਹੋ ਸਕਦਾ ਜੋ ਸਾਡੇ ਨਾਲ ਹੋ ਰਿਹਾ? ਨਹੀਂ ਹੋ ਸਕਦਾ। ਗੋਰੇ ਨਾਲ ਹੋ ਸਕਦਾ? ਨਹੀਂ ਹੋ ਸਕਦਾ। ਕਾਲੇ ਨਾਲ ਹੋ ਸਕਦਾ? ਸ਼ਾਇਦ ਹੋ ਸਕਦਾ ਹੋਵੇ, ਸਾਡੇ ਨਾਲ ਪਰ ਹੋ ਰਿਹਾ। ਔਰ ਕੋਰਟ ਰੂਮ 'ਚ ਮੇਰੇ ਵੀਰ ਪੱਗ ਤੋਂ ਬਿਨਾ ਸਿੱਖ ਨੌਜਵਾਨ ਉਦਾਂ ਖੜਾ ਕੀਤਾ, ਉਹ ਸਹੀ ਆ? ਸਾਡੀਆਂ ਜਥੇਬੰਦੀਆਂ ਕਿੱਥੇ ਨੇ?
ਬਿਲਕੁਲ। ਅੱਛਾ, ਇਹ ਦੱਸੋ, ਤੁਸੀਂ ਇਸ ਨੂੰ ਜਿਹੜਾ ਪੋਲੀਟੀਕਲ ਮੋਟਿਵ ਵੀ ਮੰਨਦੇ ਹੋ ਵੀ ਕੁਝ ਲੋਕ ਗੱਲ ਕਰ ਰਹੇ ਆ ਵੀ ਜਿਹੜੀ ਉਹ ਸਟੇਟ ਹੈ ਉਹ ਰਿਪਬਲਿਕਨ ਹੈ ਤੇ ਜੋ ਇੱਥੋਂ ਦਾ ਵਸਿੰਦਾ ਹੈ ਉਹ ਉਹ ਕੈਲੀਫੋਰਨੀਆ ਦਾ, ਆਪ ਜੀ ਨੂੰ ਪਤਾ ਹੈ ਵੀ ਉਹ ਦੂਜੇ ਹੈਗਾ ਸਾਈਡ ਡਿਟਰੋਇਟ ਹੈਗੇ ਆ, ਤੇ ਇਹ ਇੱਕ ਇਹਦੇ ਕਰਕੇ ਵੀ ਕਾਰਨ ਬਣ ਸਕਦਾ ਹੈਗਾ ਵੀ ਡੈਮੋਕ੍ਰੇਟਸ ਸਟੇਟ ਤੇ ਜਿਹੜੀ ਰਿਪਬਲਿਕਨ ਸਟੇਟ ਹੈਗੀ?
ਇਹ ਸੌ ਪਰਸੈਂਟ ਇੱਕ ਡੈਮੋਕ੍ਰੈਟ ਵਰਸਸ ਰਿਪਬਲਿਕਨ ਇਸ਼ੂ ਆ।
ਸਾਰਿਆਂ ਨੂੰ ਪਤਾ ਜਿਹੜਾ ਕੈਲੀਫੋਰਨੀਆ ਦੇ ਗਵਰਨਰ ਆ, he is a likely president. ਉਹਨਾਂ ਨੇ ਆਉਣ ਵਾਲੇ ਟਾਈਮ 'ਚ ਹੋ ਸਕਦਾ ਅਮਰੀਕਾ ਦੇ ਪ੍ਰੈਜ਼ੀਡੈਂਟ ਬਣਨ, ਰਾਈਟ?
ਉਹਨੂੰ ਡਿਫੇਮ ਕਰਨ ਦੀ
ਉਹਨੂੰ ਡਿਫੇਮ ਕਰਨਾ। ਔਰ ਜਿਹੜੇ ਫਲੋਰੀਡਾ ਦਾ ਗਵਰਨਰ ਆ, ਜਿਹੜਾ ਇੱਕ ਨੋਨ ਰੇਸਿਸਟ ਨੇ, ਉਹ ਜਿਹੜਾ ਆਪਣੀ ਮਤਲਬ ਕਿ ਲੋਕਾਂ ਨੂੰ ਇੱਕ ਵਰਤ ਇੱਕ ਇੱਕ ਚਿਹਰਾ ਵਰਤ ਕੇ, ਕਿਉਂਕਿ ਉਹ ਪਤਾ ਉਹ ਸਾਡੇ ਵਰਗਾ ਨਹੀਂ ਲੱਗਦਾ, ਮਤਲਬ ਸਾਡੇ ਵਰਗਾ ਲੱਗਦਾ ਪਰ ਉਹਦੇ ਵਰਗਾ ਨਹੀਂ ਲੱਗਦਾ, ਇੱਕ ਅਮਰੀਕਨ ਚਿਹਰਾ ਨਹੀਂ ਲੱਗਦਾ, ਇਲੀਗਲ ਇਮੀਗ੍ਰੈਂਟ ਦਾ ਟੈਗ ਲਾ ਕੇ, ਇਲੀਗਲ ਇਮੀਗ੍ਰੈਂਟ ਨਹੀਂ ਆ ਉਹ, ਇੱਥੇ ਵੀਜ਼ੇ ਮਤਲਬ ਉਹ ਵੀਜ਼ੇ ਲਈ ਅਪਲਾਈ ਕੀਤਾ ਜਾਂ ਕਹ ਲਓ ਉਹਦਾ ਐਪਲੀਕੇਸ਼ਨ ਲੱਗੀ ਪਈ ਆ ਅਸਾਈਲਮ ਦੀ।
ਹੂੰ ਨਹੀਂ, ਉਹਦੀ ਕੋਈ ਵਰਕ ਪਰਮਿਟ ਹੈ,
ਹਾਂ, ਵਰਕ ਪਰਮਿਟ ਹੈਗਾ ਇੱਕ ਪ੍ਰੋਪਰ। ਤੁਸੀਂ ਉਹਨੂੰ ਪਹਿਲੀ ਗੱਲ ਤੇ ਝੂਠ ਬੋਲਿਆ ਕਿ ਇਲੀਗਲ ਆ। ਫਿਰ ਜਿਹੜੀ ਵੀਡੀਓ ਜਿਹੜੀ ਵਾਇਰਲ ਕੀਤੀ ਜਾ ਰਹੀ ਉਹ ਟਰੱਕ ਦੀ, ਉਹ ਉਹ ਤੁਸੀਂ ਲੈ ਨਹੀਂ ਸਕਦੇ, ਉਹ ਚ ਪਤਾ ਨਹੀਂ ਕਿ ਕੀ A I generated ਆ। ਮੈਂ ਆਪਣੇ ਆਪਣੇ ਲੋਕਾਂ ਨੂੰ ਕਹਿੰਦਾ ਕਿ ਇੰਨੀ ਜੱਜਮੈਂਟ ਦੇਣ ਤੋਂ ਪਹਿਲਾਂ, ਕਦੀ ਵੀ ਕਿਸੇ ਨੂੰ ਅਸੀਂ ਮੁਲਜ਼ਮ ਕਰਾਰ ਕਰਨ ਤੋਂ ਪਹਿਲਾਂ ਇੱਕ ਪਹਿਲਾਂ ਪ੍ਰੋਪਰਲੀ ਉਹਦੀ ਪਹਿਲਾਂ ਕੋਰਟ 'ਚ ਤੇ ਜਾ ਲੈਣ ਦਿਓ ਕਿ ਵਾਕਈ ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਸੋਚ ਰਹੇ ਹੋ, ਉਹੀ ਗੱਲ ਆ। ਕਿਤੇ ਇਹ ਨਹੀਂ ਉੱਥੇ ਉੱਥੇ ਸ਼ਾਇਦ ਲੱਗਾ ਹੀ ਨਾ ਹੋਵੇ ਕਿ ਇੱਥੇ ਯੂ ਟਰਨ ਨਹੀਂ ਲੈ ਸਕਦੇ, ਜਾਂ ਉੱਥੇ ਜਿਹੜੀ ਸਾਈਨਸ ਆ ਉਹਨਾਂ ਦੀ ਵਿਜ਼ਿਬਿਲਟੀ ਨਾ ਹੋਵੇ। ਫਿਰ ਇਹ ਵੀ ਵੇਖਣਾ ਚਾਹੀਦਾ ਜਿਹੜੀ ਗੱਡੀ ਆ ਕੇ ਵੱਜੀ ਆ ਉਹਦੀ ਸਪੀਡ ਕਿਉਂ ਜ਼ਿਆਦੀ ਆ।
ਉਹਦੀ ਸਪੀਡ ਕਿੰਨੀ ਸੀ
ਇਹ ਸਾਰੇ ਜਿਹੜੇ ਅਸੀਂ ਜਿਹੜੀਆਂ ਮੌਤਾਂ ਹੋਈਆਂ, ਅਸੀਂ ਇਹ ਨਹੀਂ ਕਿ ਉਸ ਉਸ ਨੌਜਵਾਨ ਨੂੰ ਅਸੀਂ ਕਹਿ ਰਹੇ ਕਿ ਉਹ ਠੀਕ ਕੀਤਾ, ਜਿਹੜੀ ਉਹਦੀ ਬਣਦੀ ਸਜ਼ਾ ਉਹ ਦੇਣੀ ਚਾਹੀਦੀ ਆ ਕਾਨੂੰਨ ਦੇ ਮੁਤਾਬਕ।
ਕਾਨੂੰਨ ਦੇ ਮੁਤਾਬਕ।
ਪਰ ਆ ਜੋ ਕੁਝ ਕਰ ਰਹੇ ਆ ਕਿ ਪੰਜਾਹ ਸਾਲ ਸਜ਼ਾ ਲਾ ਦਾਂਗੇ, ਉਹਨੂੰ ਦੇਸ਼ ਚੋਂ ਕਢਾ ਦਾਂਗੇ, ਸਿੰਪਲੀ ਇੱਕ ਡੈਮੋਕ੍ਰੈਟ ਵਰਸਸ ਰਿਪਬਲਿਕਨ ਇਸ਼ੂ ਆ। ਔਰ ਸਾਨੂੰ ਸਿੱਖਾਂ ਨੂੰ, ਜੇ ਤੁਸੀਂ ਡੈਮੋਕ੍ਰੈਟ ਹੋ ਡੈਮੋਕ੍ਰੈਟਿਕ ਪਾਰਟੀ ਕੋ ਜਾਓ, ਜੇ ਤੁਸੀਂ ਰਿਪਬਲਿਕਨ ਹੋ ਰਿਪਬਲਿਕਨ ਪਾਰਟੀ ਕੋ ਜਾਓ, ਔਰ
ਰਾਜਨੀਤਿਕ ਤੌਰ ਤੇ ਆਪਣੀ ਗੱਲ ਜ਼ਰੂਰ ਰੱਖੋ।
ਗੱਲ ਰੱਖੋ ਕਿ ਸਾਡੀ ਪੱਗ ਨੂੰ ਤੁਸੀਂ ਡਿਫੇਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜੋ ਕੁਝ ਕੋਰਟ ਦੇ ਵਿੱਚ ਹੋਇਆ ਇਹ ਸਿੱਖਾਂ ਲਈ ਨਹੀਂ, ਸਿੱਖ ਦੇ ਸਿਰ ਦੇ ਉੱਤੇ ਦਸਤਾਰ ਚਾਹੀਦੀ ਸੀ। ਬਹੁਤ ਕੁਝ ਗਲਤ ਹੋਇਆ। ਕੀ ਫਾਇਦਾ ਸਾਡੇ ਲੰਗਰ ਲਾਉਣ ਦਾ? ਇਹਨਾਂ ਦੀ ਜਿਹੜੀਆਂ ਵਾਸ਼ਿੰਗਟਨ ਡੀਸੀ 'ਚ ਅਸੀਂ ਜਾ ਕੇ ਕਹਿੰਦੇ ਆ ਕਿ ਸਾਡੀ ਪੱਗ ਦਾ ਇਹਨਾਂ ਨੂੰ ਪਤਾ ਲੱਗੇ, ਅੱਜ ਪਤਾ ਲੱਗਿਆ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸਾਡੀ ਪੱਗ ਕੀ ਆ, ਸਾਡ ਕੀ ਹੋਲਡ ਕਰਦੀ ਆ, ਕੀ ਸਾਡੀ ਸਿਗਨੀਫੀਕੈਂਸ ਆ। ਉਹ ਤੁਸੀਂ ਸ਼ਰੇਆਮ ਤੁਸੀਂ ਜੋ ਕੁਝ ਵੇਖ ਰਹੇ ਹੋ ਕੋਰਟ ਰੂਮ 'ਚ। ਸੋ I think ਹਰ ਇੱਕ ਸਿੱਖ ਨੂੰ, ਹਰ ਇੱਕ ਪੰਜਾਬੀ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਜੋ ਬੱਚੇ ਨਾਲ ਹੋਇਆ, ਉਹ ਨੌਜਵਾਨ ਹੋਇਆ, ਕੱਲ੍ਹ ਸਾਡੇ ਨਾਲ ਵੀ ਹੋ ਸਕਦਾ।
ਆਮ ਸੋਸ਼ਲ ਮੀਡੀਆ ਤੇ ਨਾ ਪੰਤਾਲੀ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਜੀ, ਇਹਦੇ ਲਈ ਮਾਫੀ ਲਈ ਪਟੀਸ਼ਨਸ ਕਰੋ, ਫੰਡ ਇਕੱਠਾ ਕਰੋ।
ਯਾ ਨਹੀਂ, ਫੰਡ ਨਹੀਂ ਇਕੱਠਾ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਟੂ ਅਰਲੀ ਹੈ?
ਮੈਨੂੰ ਲੱਗਦਾ ਜੇ ਕੋਈ ਫੰਡ ਇਕੱਠਾ ਕਰ ਰਿਹਾ, ਪਲੀਜ਼ ਇਹ ਚੀਜ਼ ਨਾ ਕਰੋ। ਮੇਰੀ ਫੈਮਿਲੀ ਨਾਲ ਗੱਲ ਹੋਈ ਆ, ਹਾਂਜੀ, ਫੈਮਿਲੀ ਨੇ ਕੋਈ ਫੰਡ ਨਹੀਂ ਅਪਰੂਵ ਕੀਤਾ।
ਅੱਛਾ, ਹੋ ਗਈ ਜੀ। ਹੂੰ
ਸੋ ਪਲੀਜ਼ ਕੋਈ ਵੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਟੀਸ਼ਨਾਂ ਨਾਲ ਵੀ ਕੁਝ ਨਹੀਂ ਬਣਨਾ। ਉਹ ਜਿਹੜੀ ਇੱਕ ਵਿਚਾਰੀ ਕੁੜੀ ਨੇ ਕੀਤਾ, ਮੈਂ ਪਰ ਇੱਕ ਗੱਲ ਦੱਸਦਾ, ਉਹ ਕੁੜੀ ਨੇ ਪਟੀਸ਼ਨ ਕੀਤੀ ਆ, ਮੈਨੂੰ ਨਹੀਂ ਲੱਗਦਾ ਉਹਨੇ ਕੋਈ ਪੈਸਾ ਪੂਸਾ ਉਹ ਤੋਂ ਲਿਆ, ਐਵੇਂ ਉੱਤੇ ਇਲਜ਼ਾਮ ਲੱਗ ਰਿਹਾ ਇਹ ਚਾਹਤੀ। ਪਰ ਉੱਥੇ ਜਿਹੜੇ ਜਿਨ੍ਹਾਂ ਨੇ ਲੋਕਾਂ ਨੇ ਡੋਨੇਟ ਕੀਤਾ, ਮੈਂ ਉਹਨਾਂ ਨੂੰ ਵੀ ਕਹਿੰਦਾ ਡੋਨੇਟ ਨਾ ਕਰੋ, ਕਿਸੇ ਨੇ ਡੋਨੇਸ਼ਨ ਨਹੀਂ ਮੰਗੀ। ਫੈਮਿਲੀ ਨਾਲ ਵੀ ਗੱਲ ਹੋਈ ਆ। ਜਦੋਂ ਹਾਂ ਜਿਹੜੇ ਲੋਕਾਂ ਨੂੰ ਉਹ ਜ਼ਿੰਮੇਵਾਰੀ ਦੇਣਗੇ ਕਿ ਵਕੀਲ ਕਰੋ, ਉਹ ਕਰੋ, ਹਾਂ ਉਸ ਉਦੋਂ ਬਣਦੀ ਜਿਹੜੀ ਜਿਹੜੀ ਫੀਸ ਹੈ, ਜੇ ਕੋਈ ਦੇਣਾ ਚਾਹੁੰਦਾ ਹੋਵੇ, ਉਹ ਚ ਯੋਗਦਾਨ ਪਾਉਣਾ ਚਾਹੁੰਦਾ, ਇੱਕ ਕਮੇਟੀ ਬਣੇ, ਕਮੇਟੀ ਦੇ ਥਰੂ ਫੰਡ ਇਕੱਠਾ ਹੋਵੇ ਤੇ ਉਹਦਾ ਜਿਹੜਾ ਟਰਾਂਸਪੇਰੈਂਸੀ ਹੋਵੇ।
ਹੂੰ
ਇਹ ਨਾ ਹੋਵੇ ਫੰਡ ਕੋਈ ਇਕੱਠਾ ਕਰ ਲੇ ਤੇ ਬਾਅਦ ਵਿੱਚ ਜਿੱਥੇ, ਕਿਉਂਕਿ ਇਹ ਕੇਸ ਇੱਕ ਸਾਲ ਨਹੀਂ ਚੱਲਣਾ, ਦੋ ਤਿੰਨ ਸਾਲ ਚੱਲਣਾ, ਉਦੋਂ ਤੱਕ ਲੋਕਾਂ ਨੇ ਭੁੱਲ ਜਾਣਾ ਕਿ ਬਈ ਕਦੀ ਫੰਡ ਵੀ ਦਿੱਤਾ ਸੀ।
ਪੂਰੀ ਇੱਕ ਪ੍ਰੋਪਰ ਕਮੇਟੀ ਬਣਨੀ ਚਾਹੀਦੀ ਜੀ।
ਪ੍ਰੋਪਰ ਕਮੇਟੀ ਜਿੱਦਾਂ ਤੁਸੀਂ ਬਣਾਈ ਸੀ ਆਪਣੀ ਜਦੋਂ ਆਪਣੇ ਹਨਾ ਇੱਕ ਫੈਮਿਲੀ ਦੀ ਡੈਥ ਹੋਈ ਆ, ਸਾਡੀ ਕਮਿਊਨਿਟੀ ਦਾ ਹੋਇਆ, ਐਦਾਂ ਕੋਈ ਕਮੇਟੀ ਬਿਠਾ ਕੇ ਸਿਆਣੇ ਲੋਕ ਉਹਦੇ ਵਿੱਚ ਹੋਣ ਔਰ ਪ੍ਰੋਪਰ ਕੇਸ, ਕਿਉਂਕਿ ਅੱਜ ਇਹ ਉਹ ਕੇਸ ਇੱਕ ਵਿਅਕਤੀ ਦਾ ਨਹੀਂ ਰਹਿ ਗਿਆ, ਉਹ ਇੱਕ ਕਮਿਊਨਿਟੀ ਦਾ ਕੇਸ ਬਣ ਚੁੱਕਾ।
ਹਾਂਜੀ ਜੀ, ਉਹ ਪੂਰੀ ਕਮਿਊਨਿਟੀ ਦਾ ਤੇ ਜਿਹੜਾ ਹੁਣ ਅੱਜ ਦੀ ਡੇਟ 'ਚ ਕੰਮ ਕਰਨ ਵਾਲੇ, ਤੁਸੀਂ ਕਿਹੜਾ ਕੰਮ ਮੰਨਦੇ ਵੀ ਹੁਣ ਜੇ ਸੋਸ਼ਲ ਮੀਡੀਆ ਤੇ ਜਿਹੜੇ ਲੱਗੇ ਆ ਵੀ ਵਾਇਰਲ ਕਰ ਲਏ ਕੁਝ ਵੀਡੀਓ, ਕੁਝ ਵਿਊ ਦਾ ਚੱਕਰ ਲੈਣ ਦੇ ਵਾਸਤੇ ਬਹੁਤ ਕੁਝ ਹੋ ਰਿਹਾ, ਤੁਸੀਂ ਕੀ ਕਹੋਗੇ ਵੀ ਕਿਹੜਾ ਕੰਮ ਪ੍ਰਾਇੋਰਟੀ ਬੇਸ ਤੇ ਹੋਣ ਵਾਲਾ?
ਸਭ ਤੋਂ ਪਹਿਲਾਂ ਸਾਨੂੰ ਜਿੱਦਾਂ ਆਪਾਂ ਕੀਤਾ, ਉਹਨਾਂ ਦੀ ਫੈਮਿਲੀ ਨਾਲ ਗੱਲਬਾਤ ਕਰਨੀ ਚਾਹੀਦੀ ਆ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਆਹ ਸਾਡਾ ਇੱਕ ਢਾਂਚਾ ਵਾ, ਜਥੇਬੰਦੀਆਂ ਦਾ ਢਾਂਚਾ ਵਾ, ਇੰਨੇ ਗੁਰਦੁਆਰੇ ਦੀਆਂ ਕਮੇਟੀਆਂ ਰਲ ਕੇ, ਇੰਨੇ ਇਨਸਾਨ ਪੜ੍ਹੇ ਲਿਖੇ ਜਾਂ ਦੂਜੇ ਵੀ ਰਲ ਕੇ, ਕੋਈ ਵੀ ਬੰਦਾ ਕੋਈ ਧਾਰਮਿਕ ਜਾਂ ਕੋਈ ਕੁਛ, ਅਸੀਂ ਰਲ ਕੇ ਇੱਕ ਆਹ ਢਾਂਚਾ ਬਣਾਇਆ, ਅਸੀਂ ਤੁਹਾਡਾ ਕੇਸ ਲੜਨਾ ਚਾਹੁੰਦੇ ਹਾਂ, ਕਿਉਂਕਿ ਅੱਜ ਕੇਸ ਇੱਕ ਉਹਦਾ ਨੌਜਵਾਨ ਦਾ ਨਹੀਂ ਰਹਿ ਗਿਆ, ਕਮਿਊਨਿਟੀ ਦਾ ਕੇਸ ਬਣ ਚੁੱਕਾ।
ਹੂੰ ਜੀ
ਅਸੀਂ ਇਸ ਦਾ ਸਾਰਾ ਕਰਾਂਗੇ, ਪਰ ਤੁਹਾਡੇ ਵੱਲੋਂ ਸਾਨੂੰ ਤੁਸੀਂ ਦੱਸੋ, ਠੀਕ ਆ। ਨੰਬਰ ਇੱਕ, ਕਮੇਟੀ ਬਣਾ ਕੇ ਉਹਦਾ ਕੇਸ, ਤਕੜਾ ਵਕੀਲ, ਫਲੋਰੀਡਾ ਦਾ ਨੰਬਰ ਇੱਕ ਵਕੀਲ ਜਿਹੜਾ ਹੋਵੇ ਉਹ ਆਪਾਂ ਹਾਇਰ ਕਰੀਏ। ਮੈਂ ਕਹਿੰਦਾ ਅਮਰੀਕਾ ਦਾ ਵੀ ਹੋਵੇ, ਹਾਂ ਕਿ ਅਸੀਂ ਕਰ ਨਹੀਂ ਸਕਦੇ, ਕਰ ਸਕਦੇ ਹਾਂ।
ਜੀ
ਵਕੀਲ ਹਾਇਰ ਕਰਕੇ ਪ੍ਰੋਪਰਲੀ ਇਹ ਕੇਸ ਲੜਿਆ ਜਾਵੇ। ਇੱਕ ਹੋਰ ਗੱਲ, ਹੁਣ ਇਕੱਲਾ ਕੇਸ ਨਹੀਂ ਲੜਿਆ ਜਾਊਗਾ, ਅਮਰੀਕਨ ਜਿਹੜਾ ਸਿਸਟਮ ਹੈ, ਜੁਡੀਸ਼ੀਅਲ ਸਿਸਟਮ, ਇਹਨਾਂ ਨੂੰ ਦੱਸਣਾ ਪਊਗਾ ਕਿ ਜਦੋਂ ਸਿੱਖ ਤੁਸੀਂ ਕਸਟਡੀ 'ਚ ਲੈਂਦੇ ਹੋ, ਉਹਦੀ ਦਸਤਾਰ ਦੀ ਇੰਪੋਰਟੈਂਸ, ਉਹਦੀ ਮਰਿਆਦਾ, ਸਿੱਖ ਮਰਿਆਦਾ ਦੀ ਇੰਪੋਰਟੈਂਸ ਕੀ ਆ, ਇਹ ਅਮਰੀਕਨ ਪੋਲੀਟੀਕਲ ਸਿਸਟਮ ਤੇ ਜੁਡੀਸ਼ੀਅਲ ਸਿਸਟਮ ਤੱਕ ਉਹ ਗੱਲ ਪਹੁੰਚਾਉਣੀ ਚਾਹੀਦੀ।
ਜੀ, ਤੇ ਉਹਦੀ ਦਸਤਾਰ ਦਾ
ਸੋ ਜਿਹੜੇ ਵੀ ਲੋਕ ਇਹ ਕੇਸ, ਮਤਲਬ ਜਿਹੜੀ ਜਿਹੜੇ ਲੋਕ ਅੱਗੇ ਆਉਣਾ ਚਾਹੁੰਦੇ ਆ, ਮੈਨੂੰ ਲੱਗਦਾ ਇੱਕ ਕਮੇਟੀ ਬਣਾਈਏ, ਕਮੇਟੀ ਬਣਾ ਕੇ ਆਹ ਚੀਜ਼ ਦੀ ਲੜਾਈ ਜਿਹੜੀ ਆ ਇਹ ਨਾਲ ਦਸਤਾਰ ਦਸਤਾਰ ਦਾ ਮਸਲਾ ਬਣਾ ਕੇ ਨਾਲ ਇਹ ਦੋਵਾਂ ਨੂੰ ਇਕੱਠਿਆਂ ਲਾ ਕੇ ਆਪਾਂ ਇਹ ਲੜਾਈ ਲੜਨੀ ਆ।
ਹੁਣ ਇਹ ਦਸਤਾਰ ਦਾ ਮਸਲਾ ਵੀ ਹੈ ਜੀ। ਜੀ, ਇੱਕ ਹੋਰ ਵੀਡੀਓ ਤੁਸੀਂ ਦੇਖੀ ਹੋਣੀ ਹੈ ਵੀ ਜਿਹੜਾ ਉੱਥੋਂ ਦਾ ਫਲੋਰੀਡਾ ਦਾ ਗਵਰਨਰ ਹੈ, ਇਦਾਂ ਲੱਗਦਾ ਨਹੀਂ ਹੈ ਵੀ ਉਸ ਨੂੰ ਚਾਰਟਰਡ ਪਲੇਨ ਤੇ ਜਾ ਕੇ ਮੋਢੇ ਤੋਂ ਫੜ ਕੇ ਇੱਕ ਮੁਜਰਮਾਂ ਦੀ ਤਰ੍ਹਾਂ ਇਦਾਂ ਲੈ ਕੇ ਆ ਰਿਹਾ ਵੀ ਜਿਵੇਂ ਪੂਰੀ ਉਸ ਨੇ ਆਪਣੇ ਇੱਕ ਕਿਸੇ ਖਾਸ ਭਾਈਚਾਰੇ ਨੂੰ, ਕਿਸੇ ਖਾਸ ਕਮਿਊਨਿਟੀ ਨੂੰ ਖੁਸ਼ ਕਰਨ ਦੇ ਵਾਸਤੇ ਇਹ ਕੁਝ ਕੀਤਾ ਗਿਆ। ਕੀ ਕਾਨੂੰਨੀ ਤੌਰ ਦੇ ਉੱਤੇ ਇਹ ਠੀਕ ਸੀ?
ਜਿੱਦਣ ਸਾਡੇ ਸਰਦਾਰਾਂ ਨੂੰ, ਸਾਡੇ ਬੱਚਿਆਂ ਨੂੰ ਪੰਜਾਬ ਲੈ ਕੇ ਗਏ ਨਾ ਇਹ ਉਹ ਪਾ ਕੇ, ਜੇ ਅਸੀਂ ਉਦਣ ਬੋਲੇ ਹੁੰਦੇ ਅੱਜ ਸਾਨੂੰ ਇਹ ਦਿਨ ਨਾ ਵੇਖਣਾ ਪੈਂਦਾ।
ਜੀ,
ਅਸੀਂ ਉਦਣ ਚੁੱਪ ਰਹਿ ਗਏ। ਜੇ ਉਦਣ ਭਾਰਤ ਦੀ ਸਰਕਾਰ ਨੇ ਉਦਣ ਅਮਰੀਕਾ ਨੂੰ ਜਵਾਬ ਦਿੱਤਾ ਹੁੰਦਾ ਕਿ ਆਹ ਜੋ ਤੁਸੀਂ ਕੁਝ ਕਰ ਰਹੇ ਹੋ, ਜਿਹੜੇ ਤਰੀਕੇ ਨਾਲ ਤੁਸੀਂ ਇਹਨਾਂ ਲੋਕਾਂ ਨੂੰ ਇੱਥੇ ਲੈ ਕੇ ਆ ਰਹੇ ਹੋ, ਠੀਕ ਨਹੀਂ, ਇਹ ਉਹ
ਮਨੁੱਖੀ ਅਧਿਕਾਰਾਂ ਦਾ ਹਨਨ ਹੈ।
ਇਹ ਹਿਊਮੈਨਿਟੇਰੀਅਨ, ਇਹ ਜਿਹੜਾ ਹੁਣ ਜਿਹੜਾ ਬਣ ਗਿਆ ਨਾ, ਇਹ ਇੱਕ ਜਿਹੜਾ ਇਹ ਕੋਈ ਇੱਕ ਕੱਲਾ ਇਹ ਐਕਸੀਡੈਂਟ ਦਾ ਮਸਲਾ ਨਹੀਂ ਰਹਿ ਗਿਆ। ਜੇ ਤੁਸੀਂ ਵੇਖੋ, ਤੁਸੀਂ ਜੇ ਜੇ- ਜਿਹੜਾ ਵੀ ਬੰਦਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਇਸ ਟਾਈਮ ਤੇ ਉਹ ਉਸ ਦੀ ਗੱਲ ਹੋ ਗਈ ਆ। ਜਿਹੜੇ ਹਿਸਾਬ ਨਾਲ ਇਹਨਾਂ ਨੇ ਮਸਲਾ ਬਣਾ ਲਿਆ, ਇੱਕ ਐਕਸੀਡੈਂਟ ਦਾ ਨਹੀਂ, ਇੱਕ ਡੈਮੋਕ੍ਰੈਟ ਰਿਪਬਲਿਕਨ ਪਾਰਟੀ ਦੇ ਵਿੱਚ ਉਹਨੂੰ ਮੋਹਰਾ ਬਣਾ ਕੇ ਉਹਨੂੰ ਵਰਤਣ ਡਏ ਆ। ਉਸ ਬੱਚੇ ਦੇ ਮੈਂਟਲ ਤੁਸੀਂ ਵੇਖੋ, ਇਸ ਵੇਲੇ ਉਹਦੇ ਉਹਦੇ ਉਹਦੀ ਮੈਂਟਲ ਹੈਲਥ ਕੀ ਹੋਊਗੀ, ਉਹਦੇ ਅੰਦਰ ਉਹ ਕੀ ਕੀ ਗੁਜ਼ਰਿਆ ਹੋਊਗਾ। ਉਹ ਵਿਚਾਰਾ ਡਰਿਆ ਪਿਆ, ਆਂਦੇ ਉਹ ਤੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਇਆ। ਤੁਸੀਂ ਆਪੇ ਹੀ ਸੋਚੋ, ਤੁਹਾਡੇ ਕੋਲ ਐਕਸੀਡੈਂਟ ਹੋਇਆ ਹੋਵੇ, ਤੁਸੀਂ ਤੇ ਹਿੱਲ ਜਾਂਦੇ ਹੋ, ਆਲੇ ਦੁਆਲੇ ਤੁਹਾਡੇ ਲੋਕ ਇਕੱਠੇ ਹੋ ਜਾਣ ਸਰਕਾਰ ਦੇ, ਤੇ ਤੁਹਾਨੂੰ ਕੋਈ ਜਵਾਬ ਦਿੱਤਾ ਜਾਊਗਾ? ਅੱਧੀ ਅੰਗਰੇਜ਼ੀ ਦੇ ਬੰਦਾ ਉਦਾਂ ਹੀ ਭੁੱਲ ਜਾਂਦਾ। ਸੋ ਸੋ ਇੰਨਾ ਜਜਮੈਂਟਲ ਨਾ ਹੋ, ਜਥੇਬੰਦਿਕ ਹੋਈਏ, ਆਪਣੀ ਆਵਾਜ਼ ਬੁਲੰਦ ਕਰੀਏ, ਲੋਕਾਂ ਤੱਕ ਪਹੁੰਚਾਈਏ। ਬਹੁਤ ਜ਼ਰੂਰੀ ਹੈ ਇਸ ਟਾਈਮ ਤੇ ਉਸ ਨੌਜਵਾਨ ਦੇ ਨਾਲ ਖੜੇ ਕਰਨਾ, ਕਿਉਂਕਿ ਜੋ ਕੁਝ ਉਹਦੇ ਨਾਲ ਕਰ ਰਹੇ ਆ ਨਾ, ਕਿੰਨੇ ਐਕਸੀਡੈਂਟ ਰੋਜ਼ ਹੁੰਦੇ ਆ, ਕਿੰਨੀਆਂ ਮੌਤਾਂ ਰੋਜ਼ ਹੁੰਦੀਆਂ। ਮੈਂ ਨਹੀਂ ਕਹਿੰਦਾ ਮੌਤਾਂ ਨੂੰ, ਮੈਂ ਇਹ ਨਹੀਂ ਕਹਿ ਰਿਹਾ ਕਿ ਜਸਟੀਫਾਈ ਨਹੀਂ ਕਰਦੇ, ਬਣਦੀ ਸਜ਼ਾ ਉਹਦੀ ਮਿਲਣੀ ਚਾਹੀਦੀ ਆ, ਪਰ ਜੋ ਕੁਝ ਹੋ ਰਿਹਾ ਗਲਤ ਹੋ ਰਿਹਾ।
ਉਹਨੂੰ ਜਸਟੀਫਾਈ ਨਹੀਂ ਕਰਦੇ।
ਔਰ ਹੋ ਇਸ ਲਈ ਰਿਹਾ ਕਿ ਸਾਨੂੰ ਇਹਨਾਂ ਨੂੰ ਆਪਾਂ ਅੱਜ ਤੱਕ ਅਮਰੀਕਾ ਦੇ ਵਿੱਚ ਆਪਣੀ ਪਹਿਚਾਨ ਨਹੀਂ ਬਣਾ ਪਾਏ, ਸਿੰਪਲ ਆਇਡੈਂਟੀਟੀ ਨਹੀਂ ਬਣਾ ਪਾਏ।
ਸਾਡੀ ਆਇਡੈਂਟੀਟੀ ਅਸੀਂ ਅੱਛਾ, ਜੇ ਤੁਹਾਡੇ ਅਹ, ਇਸ ਸੰਦੇਸ਼ ਨੂੰ ਸੁਣਦੇ ਹੋਣ ਤੇ ਉਹ ਪੇਰੈਂਟਸ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਗਿਆ, ਆਮ ਕਰਕੇ ਲੋਕੀ ਕਹਿ ਰਹੇ ਤੁਸੀਂ ਆਪਣੀ ਗੱਲ ਤਾਂ ਰੱਖ ਰਹੇ ਹੋ ਜੀ, ਹਨਾ, ਵੀ ਉਹਨਾਂ ਦੇ ਬਾਰੇ ਵੀ ਗੱਲ ਹੋਵੇ, ਕਿਉਂਕਿ ਉਹ ਕਮਿਊਨਿਟੀ, ਵਾਈਟ ਕਮਿਊਨਿਟੀ ਜਾਂ ਉਹ ਸਾਡੀ ਭਾਸ਼ਾ ਨੂੰ ਨਹੀਂ ਸਮਝਦੇ। ਇੱਕ ਮਿੰਟ ਦੇ ਵਿੱਚ ਤੁਸੀਂ ਇੰਗਲਿਸ਼ ਦੇ ਵਿੱਚ ਉਹ ਪਰਿਵਾਰ ਨੂੰ, ਉਹਨਾਂ ਫੈਮਿਲੀਜ਼ ਨੂੰ ਕੁਝ ਕਹਿਣਾ, ਕੀ ਕਹੋਗੇ?
ਭਾਈ, ਪਹਿਲਾਂ ਮੈਂ ਪੰਜਾਬੀ 'ਚ ਤੁਹਾਨੂੰ ਦੱਸ ਦਵਾਂ ਕਿ ਆਪਾਂ ਟਰਾਈ ਕਰ ਰਹੇ ਹਾਂ ਇੱਕ ਗਰੁੱਪ ਬਣਾ ਕੇ ਫਲੋਰੀਡਾ ਜਾਈਏ, ਫਲੋਰੀਡਾ ਜਾ ਕੇ ਉਸ ਫੈਮਿਲੀ ਨੂੰ ਪਹਿਲਾਂ ਉਹਨਾਂ ਤੋਂ ਫੋਰਗਿਵਨੈਸ ਮੰਗੀਏ, ਮਾਫੀ ਮੰਗ ਮਾਫੀ ਮੰਗੀਏ ਉਹਨਾਂ ਤੋਂ ਕਿ ਸੌਰੀ, ਅਸੀਂ ਜੋ ਹੋਇਆ ਗਲਤ ਹੋਇਆ, ਮਾਫੀ ਉਸ ਜਗ੍ਹਾ ਤੇ ਅਰਦਾਸ ਕਰੀਏ।
ਹਾਂਜੀ। ਸੋਹਣਾ ਉਪਰਾਲਾ ਵੀ।
ਮੈਨੂੰ ਕੱਲ ਹੀ ਫੋਨ ਆਇਆ ਕੈਨੇਡਾ ਤੋਂ, ਆਪਣੇ ਕੁਝ ਵੀਰ ਆ, ਉਹ ਇੱਕ ਚੀਜ਼ ਨਾਲ ਇਕੱਠੇ ਹੋ ਕੇ ਇੱਕ ਚੀਜ਼ ਕਰਨਾ ਚਾਹੁੰਦੇ ਆ ਫਲੋਰੀਡਾ ਜਾ ਕੇ। ਅਰਦਾਸ ਕਰੀਏ, ਮਾਫੀ ਮੰਗੀਏ ਤੇ ਉਹਨਾਂ ਕੋਲ ਫੋਰਗਿਵਨੈਸ ਮੰਗੀਏ ਕਿ ਜੋ ਬੱਚੇ ਕੋ ਹੋਇਆ, ਨੌਜਵਾਨ ਕੋ ਹੋਇਆ, ਅਸੀਂ ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ। ਅਸੀਂ ਬੱਚੇ ਉਹ ਵਾਪਸ ਜ਼ਿੰਦਗੀਆਂ ਨਹੀਂ ਲੈ ਕੇ ਆ ਸਕਦੇ, ਪਰ ਜੋ ਤੁਹਾਡਾ ਹੈਗਾ ਔਰ ਜਾਂ- ਜੋ ਤੁਸੀਂ ਕਹੋਗੇ ਅਸੀਂ ਉਹ ਭਰਨ ਨੂੰ ਰੈਡੀ ਆ, ਜੋ ਤੁਸੀਂ ਕਹੋਗੇ ਅਸੀਂ ਕਰਨ ਲਈ ਰੈਡੀ ਆ, ਪਰ ਆ ਜੋ ਕੁਝ ਹੋ ਰਿਹਾ ਇਹ ਗਲਤ ਆ। ਜੇ ਅੰਗਰੇਜ਼ੀ 'ਚ ਗੱਲ ਕਰਾਂ, I want to, you know, it's my humble request to the family. We cannot bring back the lost souls. As a community, we are shattered. We are heartbroken of the events that happened in Florida. There is nothing I can say, nothing I can do that will bring back the lives. But what I can tell you, what is happening in America right now does not represent America. The way that we are hating on someone who committed a mistake, we understand that the U-turn was made, a mistake was made, but please do not demonize him. Do not demonize him to you know, basically fulfill somebody's political agenda. And that's what's happening. And I ask for forgiveness from the family. We ask as a community, we come together and we ask for your forgiveness. We cannot bring back the lives, but we as a community are shattered of what is happening in Florida. And we are with the family. Anything you say, we ask for your forgiveness. But please, we request that this issue should not be politicized. ਮੈਂ ਭਾਜੀ ਇੰਨਾ ਹੀ ਕਹੂੰਗਾ।
ਜਿੱਥੇ ਜਿੱਥੇ ਇਹ ਤੁਸੀਂ ਕਹਿ ਰਹੇ ਹੋ ਜੇ ਅਸੀਂ ਇਹ ਉਪਰਾਲੇ ਕਰਾਂਗੇ, ਜਿੱਥੇ ਸਾਨੂੰ ਆਪਣੇ ਬੱਚੇ ਨੌਜਵਾਨ ਦਾ ਖਿਆਲ ਰੱਖਣਾ ਚਾਹੀਦਾ ਹੈ, ਤੇ ਉੱਥੇ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਤੁਹਾਨੂੰ ਲੱਗਦਾ ਹੈ ਵੀ ਜਿਹੜੇ ਪੋਲੀਟੀਕਲ ਏਜੰਡੇ ਆਪਣੇ ਖੜੇ ਕਰ ਰਹੇ ਆ ਉਹਨਾਂ ਨੂੰ ਮਾਤ ਪਵੇਗੀ ਤੇ ਇੱਕ ਭਾਈਚਾਰਕ ਸਾਂਝ ਵੀ ਪੈਦਾ ਹੋਵੇਗੀ?
ਹਾਂਜੀ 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 ਬਹੁਤ ਕੁਝ ਹੋ ਰਿਹਾ। ਵੇਖੋ, ਪਹਿਲੀ ਗੱਲ ਤੇ ਇੱਕ ਬਹੁਤ ਵੱਡੀ ਚੀਜ਼ ਹੋਈ ਅਮਰੀਕਾ ਚੋਂ, ਤੁਹਾਨੂੰ ਵੀ ਪਤਾ, ਇੱਥੋਂ ਜੇਲ੍ਹਾਂ ਚੋਂ ਭੱਜਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਉਹਦਾ ਜੀ। ਉਹਨੂੰ ਵੇਖੋ, ਰਾਤੋਂ ਰਾਤ ਉੱਥੋਂ ਫਲੋਰੀਡਾ ਤੋਂ ਭਜਾਤਾ ਉਹਨਾਂ ਨੇ, ਆਪ ਭਜਾਇਆ ਸਰਕਾਰ ਨੇ। ਕਿੱਡੀ ਵੱਡੀ ਇੱਕ ਗੇਮ ਖੇਡ ਰਹੀ ਆ। ਉਹਨੂੰ ਮੋਹਰਾ ਬਣਾ ਕੇ ਉਹਨੂੰ ਕੈਨੇਡਾ, ਆਪਣੇ ਇੱਥੇ ਕੈਲੀਫੋਰਨੀਆ ਭਜਾਤਾ, ਫਿਰ ਵਾਪਸ ਉਹਨੂੰ ਲੈਣ ਆਏ ਆ। ਕਿੰਨੀ ਮਤਲਬ ਕਿ ਉਹ ਚੀਜ਼ਾਂ ਕਰ ਰਹੇ ਜਿਹੜੀਆਂ
ਉਹ ਪੂਰਾ ਸੈੱਟ ਸੀ ਆਪਣਾ, ਯਾਨੀ ਕਿ ਜੋ ਪੋਲੀਟੀਕਲ ਤੌਰ ਦੇ ਉੱਤੇ ਉਹ ਗੇਮ ਖੇਡਣਾ ਚਾਹੁੰਦੇ ਸੀਗੇ, ਚਾਹੁੰਦੇ ਵੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਪੂਰਾ ਇੱਕ ਪਲਾਨ ਬਣਾਈਏ, ਉਹ ਪਲਾਨ ਦੇ ਵਿੱਚ ਕਾਮਯਾਬ ਰਹੇ। ਫਿਰ
ਮੈਂ ਜਦੋਂ ਟੀਵੀ ਤੇ ਉਹਨਾਂ ਦੀ, ਉਸ ਨੌਜਵਾਨ ਦੀ ਜਦੋਂ ਚਿਹਰਾ ਵੇਖਿਆ ਨਾ, ਮੈਨੂੰ ਉਹ ਟਾਈਮ ਯਾਦ ਆ ਗਿਆ ਜਦੋਂ ਗੋਰਿਆਂ ਦੇ ਆਪਾਂ ਗੁਲਾਮ ਸਾਂ। ਮੈਂ ਸੱਚੀ ਕਹਿੰਦਾ, ਜਿਹੜੇ ਚਿਹਰੇ ਤੇ ਉਹਦੀ ਉਹਨੂੰ ਉਹਨੂੰ ਦਰਦ ਸੀ, ਉਸ ਚਿਹਰੇ ਤੇ ਉਹ ਡਰ ਸੀ। ਮੈਂ ਕਿਹਾ ਯਾਰ, ਇਦਾਂ ਕਦੀ ਡਰ ਸੀ ਸਾਡੇ ਚਿਹਰਿਆਂ ਤੇ ਜਦੋਂ ਅਸੀਂ ਗੁਲਾਮ ਸਾਂ। ਉਹਨੇ ਗੁਲਾਮੀ ਦੀ ਸਾਨੂੰ ਅੱਜ ਫਿਰ ਇੰਨੇ ਸਾਲਾਂ ਬਾਅਦ ਸਾਨੂੰ ਯਾਦ ਕਰਾਤਾ, ਅਸੀਂ ਅੱਜ ਵੀ ਗੁਲਾਮ ਆ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਨਾ ਪਾਏ, ਉਹਨਾਂ ਨੂੰ ਐਜੂਕੇਟ ਨਾ ਕਰ ਪਾਏ, ਸਹੀ ਰਸਤੇ ਤੇ ਨਾ ਤੋਰ ਪਾਏ, ਤੇ ਮੇਰੇ ਵੀਰੋ, ਆਹ ਗੁਲਾਮੀ ਕਦੀ ਨਹੀਂ ਟੁੱਟਣੀ।
ਤੁਹਾਡੀ ਟੀਮ ਦੀ, ਜਦੋਂ ਤੁਸੀਂ ਟੀਮ ਦੀ ਗੱਲ ਕਰ ਰਹੇ ਹੋ, ਤੁਹਾਡੀ ਟੀਮ ਕੀ ਕਰਨ ਜਾ ਰਹੀ ਹੈ?
ਸੋ ਸਭ ਤੋਂ ਪਹਿਲਾਂ ਸਾਡਾ ਇਹੋ ਹੀ ਆ, ਅਸੀਂ ਫੈਮਿਲੀ ਦੇ ਨਾਲ ਜਿਹੜਾ ਰਾਬਤਾ ਕਾਇਮ ਕੀਤਾ। ਅਸੀਂ ਆਪਣੇ ਵੱਲੋਂ ਉਹਨਾਂ ਨੂੰ ਮੈਸੇਜ ਦੱਸਤਾ ਸੀਗਾ ਕਿ ਵਕੀਲ ਦਾ ਵੀ ਪਤਾ ਹੋ ਗਿਆ, ਇੱਥੇ ਅਮਰੀਕਾ 'ਚ ਟੀਮ ਵੀ ਬਣ ਗਈ ਆ, ਤੁਹਾਨੂੰ ਵੀ ਨਾਲ ਲਵਾਂਗੇ, ਜਾਂ ਤੁਹਾਡੇ ਵਰਗੇ ਜਿਹੜੇ ਵੀਰ ਆ, ਗੁਰਦੁਆਰੇ ਦੀਆਂ ਜਥੇਬੰਦੀਆਂ ਸੀ, ਸਾਰਿਆਂ ਨਾਲ, ਕਿਉਂਕਿ ਪਹਿਲੀ ਗੱਲ ਉਹਨਾਂ ਵੱਲੋਂ ਹਰੀ ਝੰਡੀ ਮਿਲਣੀ ਚਾਹੀਦੀ ਹੈ।
ਜੀ ਬਿਲਕੁਲ,
ਚੰਗੇ ਲੋਕਾਂ ਨੂੰ ਨਾਲ ਲੈ ਕੇ ਇੱਕ ਕਮੇਟੀ ਬਣਾਵਾਂਗੇ। ਵਕੀਲ ਦਾ ਪਤਾ ਹੋ ਗਿਆ, ਫਲੋਰੀਡਾ ਨੰਬਰ ਇੱਕ ਵਕੀਲ ਆ ਉੱਥੋਂ ਦਾ, ਬੜੀ ਮਿਹਨਤ ਕਰਕੇ ਉਹ ਚੀਜ਼ਾਂ ਪਤਾ ਕੀਤੀਆਂ। ਫੈਮਿਲੀ ਨੂੰ ਦੱਸ ਦਿੱਤਾ ਕਿ ਖਰਚਾ ਵੀ ਦੱਸਤਾ, ਇੱਕ ਲੱਖ ਪੰਜਾਹ ਹਜ਼ਾਰ ਡਾਲਰ, ਇੱਕ ਲੱਖ ਵਕੀਲ ਦੀ ਫੀਸ ਆ, ਦੋ ਸਾਲ ਜਿਹੜਾ ਕੇਸ ਚੱਲੂਗਾ, ਪੰਜਾਹ ਹਜ਼ਾਰ ਜਿਹੜੀ ਆ ਉਹ ਗਵਾਹਾਂ ਨੂੰ ਉੱਥੇ ਕਰਨਾ, ਉੱਥੇ ਲਿਆਉਣਾ, ਤੇ ਹੋ ਸਕਦਾ ਦੋ ਸਾਲ ਕੇਸ ਚੱਲੇ। ਇਹ ਕੇਸ, ਇਹ ਸਾਰਾ ਕੁਝ ਅਸੀਂ ਕਰਾਂਗੇ, ਇਹ ਲੜਾਂਗੇ। ਤੇ ਸੋ ਸੋ ਇਹ ਤੋਂ ਵੱਧ ਮੈਨੂੰ ਲੱਗਦਾ ਅਸੀਂ ਐਜ਼ ਅ ਕਮਿਊਨਿਟੀ ਨਹੀਂ ਆਫਰ ਕਰ ਸਕਦੇ, ਜੋ ਮੈਂ ਫੈਮਿਲੀ ਨੂੰ ਗੱਲ ਕੀਤੀ ਆ। ਜਦੋਂ ਵੀ ਉਹ ਸਾਡਾ ਹੁਕਮ ਲਾਉਣਗੇ, ਸਾਡੀ ਟੀਮ ਤਿਆਰ ਆ, ਤੁਹਾਨੂੰ ਵੀ ਅਸੀਂ ਦੱਸਾਂਗੇ।
ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਬਹੁਤ ਧੰਨਵਾਦ।
ਉਹ thank
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।